ਇੱਧਰ ਕਿਵੇਂ ਤੁਸੀਂ ਭੁਚਾਲ ਪਾ ਰੱਖਿਆ?
ਕੂਕ ਤਾਂ ਕੋਈ ਨਹੀਂ ਸੁਣੀ।
ਫਿਰ ਸੁਣਨਗੇ ਵੀ ਕਿਵੇਂ? ਉਧਰ ਤਾਂ ਐ ਚੱਲ ਰਿਹਾ ਕੰਮ।
ਆ ਕੀ ਆ ਕੀ ਕਰੀ ਜਾਨਾਗਾ?
ਭਾਬੀ ਕਰਦੀ ਹੈਗੀ ਐ ਉੱਥੇ ਅੰਦਰ ਐ। ਉਹ ਤਾਂ ਟਿਟੈਨਿਕ ਸੀਨ ਬਣਾ ਰੱਖੇ ਨੇ ਜਹਾਜ਼ ਵਾਲੇ, ਉਹਨਾਂ ਨੇ ਤਾਂ ਬਸ ਡੁੱਬਣ ਤੇ ਆ ਰਿਹਾ ਜਹਾਜ਼, ਇੱਧਰ ਤੁਸੀਂ ਰੈਸਲਿੰਗ ਖੇਡੀ ਜਾਂਦੇ ਹੋ।
ਤੇਰੇ ਕੋਲ ਕੀ ਸਬੂਤ ਆ ਓਏ?
ਮੇਰੇ ਲਈ ਹੈਗਾ ਸਬੂਤ ਆ, ਮੈਂ ਤਾਂ ਹੁਣ ਤਾਂ ਵੀਡੀਓ ਕਰਕੇ ਮੈਂ ਆਹ ਦੇਖੋ, ਖੜ ਜਾ, ਜ਼ੂਮ ਕਰਕੇ ਦਿਖਾ ਦਾਂ। ਆਹ ਦੇਖ ਲੈ ਕਿਵੇਂ ਗ੍ਰਿਪਸ ਪਾਈ ਜਾਂਦਾ ਉਹਦੇ ਮੂੰਹ 'ਚ, ਭਾਬੀ ਐਂ ਕਰੀ ਜਾਂਦੀ ਆ।
ਇਹ ਅੱਜ ਦੀ ਵੀਡੀਓ ਆ ਓਏ।
ਇਹ ਕਰਕੇ ਲੈਤੀ ਆ, ਐਂ ਕਰ ਰਹੀ ਸੀ ਭਾਬੀ ਪਹਿਲਾਂ।
ਗੱਲ ਤਾਂ ਭੈਣ ਚੋਦ ਦੋਵਾਂ ਨੂੰ ਕੁੱਟਣ ਦੀ ਹੋਈ।
ਫਿਰ ਭਾਬੀ ਜਦੋਂ ਐਂ ਕਰਿਆ, ਐ ਮੈਂ ਸਾਰਾ ਦੇਖ ਕੇ ਆਇਆ, ਫਿਰ ਐ ਗ੍ਰਿਪਸ ਸਿੱਟਿਆ ਜੀਜੇ ਨੇ ਭਾਬੀ ਦੇ ਮੂੰਹ 'ਚ, ਫਿਰ ਐਂ ਕਰਕੇ ਐਂ ਮੇਰੀ ਭਾਬੀ ਨਾਲ, ਫਿਰ ਐਂ।
ਤੂੰ ਤੇ ਤੈਨੂੰ ਸ਼ਰਮ ਨਹੀਂ ਆਉਂਦੀ?
ਉਹਨੂੰ ਕੁਛ ਹੋਈ ਜਾਂਦਾ ਓਏ।
ਤੂੰ ਕੀ ਕਰੀ?
ਹਾਏ, ਐ ਵੀ ਕਹਿੰਦੀ ਤੇ ਭਾਬੀ, ਹਾਂ ਸੱਚ ਮੈਂ ਤਾਂ ਭੁੱਲ ਗਿਆ ਵੀ ਮੈਨੂੰ ਕੁਛ ਕੁਛ ਹੋਈ ਜਾਂਦਾ। ਹਾਏ ਦੇਖ ਲਓ ਜੀਜਾ ਜਾ ਕੇ ਗ੍ਰਿਪਸ ਮੂੰਹ 'ਚ ਪਾਈ ਜਾਂਦੇ ਨੇ ਉਹ।
ਚੱਲ ਸਾਲਿਆ, ਜੀਵਨ ਫੁੱਦੂ ਰਾਜਾ ਮੇਰਾ
ਭੈਣੇ ਤੂੰ ਨਾ ਅੰਦਰ
ਭੈਣ ਤਾਂ ਯਾਰ ਮੇਰਾ ਹਾਸ਼ਮੀ ਬਣਿਆ ਪਿਆ ਤਾਂ ਓਏ।
ਤੇਰੀ ਪੱਟ ਤੇ ਸਿਰ ਤਰੀ ਗਿਆ।
ਤੂੰ ਕਿਉਂ ਫਿਕਰ ਕਰਦੀ ਐ? ਭੈਣ ਚ ਦਾ ਵੇਖ ਕੇ ਸਿਆਪਾ, ਤੂੰ ਅੰਗੂਰ ਖਾ ਆਪਦੇ।
ਅੰਗੂਰ ਤਾਂ ਖਤਮ ਹੋ ਗਏ ਜੀ।
ਅੰਗੂਰ ਖਤਮ ਹੋ ਗਏ, ਆ ਤਾਂ ਨਹੀਂ ਖਤਮ ਹੋਏ ਹੈ।
ਹਾਏ, ਤੁਸੀਂ ਰਸ ਵੀ ਲੈ ਕੇ ਆਏ ਸੀ?
ਓਏ ਅੱਜ ਤਾਂ ਰਸ ਖਵਾਉਣਾ ਕੱਲਾ, ਕੱਲ੍ਹ ਨੂੰ ਰਸ ਮਲਾਈ ਖਵਾਉਂ ਹੈ। ਮੌਜਾਂ ਹੀ ਮੌਜਾਂ ਨੇ।
ਆਪਾਂ ਨੂੰ ਕੋਈ ਦੇਖ ਰਿਹਾ ਹੈ।
ਕਿਧਰੇ ਨਹੀਂ ਕੋਈ ਦੇਖਦਾ ਕਿ ਇੱਥੇ ਮੇਰੇ ਸਾਲ ਦੀ ਕੋਈ ਚਿੜੀ ਚੁੜੀ ਆਲਣਾ ਪਾਉਂਦੀ ਹੋਣੀ ਹੈ। ਹੈ ਆਪਾਂ ਨੂੰ ਕੌਣ ਦੇਖਣਾ ਕਿਸੇ ਨੇ?
ਇਹ ਮੇਰਾ ਫੁੱਦੂ ਧਰ ਗਿਆ, ਮਸ਼ੀਨ ਤੋਂ ਆਇਆ ਤੀ।
ਤੂੰ ਹੈ ਹੀ ਫੁੱਦੂਆਂ ਦਾ, ਜਿਹੜਾ ਤੇਰਾ ਫੁੱਦੂ ਧਰ ਗਿਆ।
ਦੂਜਾ ਮੈਂ ਭੈਣ ਚੋਦਾ ਤੇਰਾ।
ਫਿਰ ਤੂੰ ਕਿਉਂ ਮੇਰੀ ਭੈਣ ਨੂੰ ਕੁੱਟਦਾ ਹੁਣਾ?
ਇਹ ਤੋਂ ਬਾਅਦ ਅਸੀਂ ਐਂ ਕਿਵੇਂ ਕਰਿਆ ਤੀ ਇਹਨੇ?
ਆਪ ਹੀ ਦੇਖ ਲੈ ਸਾਰਾ ਕੁਝ, ਮੈਨੂੰ ਤਾਂ ਸੰਗ ਲੱਗਦੀ ਆ। ਪਰ ਮੇਰੀ ਭੈਣ ਨੂੰ ਮੈਂ ਜਾਣੂ। ਭੈਣੇ
ਜੋ ਦੋ ਮਹੀਨੇ ਬਾਅਦ ਮਸ਼ੀਨ ਤੋਂ ਆਇਆ ਸੀਗਾ, ਮੈਂ ਕਿਹਾ ਕਿ ਮਾੜੀ ਮੋਟੀ ਕੰਡ ਲਾਉਂਗਾ, ਮਸ਼ੀਨ ਚਲਾਉਂਗਾ।
ਤੂੰ ਨਾ ਰੋਇਆ ਕਰ।
ਭੈਣ ਦੇ ਯਾਰ ਦੇ ਨੇ ਹੋਰ ਹੀ ਕੁਛ ਕਰਤਾ ਸਾਡੇ ਨੇ। ਇਹਨੂੰ ਕਿਵੇਂ ਬਣਾ? ਪ੍ਰੀਤ, ਚਾਹ ਬਣਾ ਲੈ।
ਉਹਨਾਂ ਤੋਂ ਹੀ ਪੀ ਲੈ ਜਿਨ੍ਹਾਂ ਦੇ ਪਿੱਛੇ ਲੱਗਿਆ ਹੋਇਆ।
ਉਹ ਦੁਕਾਨ ਜੀ ਬੰਦ ਕਰਕੇ ਭੱਜ ਗਿਆ। ਸਕੈਚ ਦੀ ਬੋਤਲ ਲਿਆਵਾਂਗੇ ਆਪਾਂ ਜੀ ਜਸ ਨਾਲ ਨੂੰ।
ਹੋਰ ਕੁਛ ਲਿਆਂਦਾ ਇਹਨੂੰ, ਠੰਡੀ ਹੋ ਜਾਂਦੀ ਮਾੜੀ ਮੋਟੀ ਇਹ।
ਉੱਥੇ ਕੀ ਤੀ ਖਾਣ ਨੂੰ? ਦੁਕਾਨ ਤਾਂ ਬੰਦ ਪਈ ਹੈਗੀ, ਬਰਫ਼ ਝੱਸ ਦੇ ਦਿਮਾਗ ਤੇ।
ਕਹਿੰਦਾ ਹੋਰ ਹੀ ਕੁਛ ਕਰਤਾ ਤੀ ਅੱਜ ਮੈਂ ਤਾਂ ਯਾਰ।
ਤੂੰ ਆਪ ਹੀ ਫੁੱਦੂਆਂ ਜੀਜਾ, ਫਿਰ ਤੂੰ ਕੁੱਟਦਾ ਹੁੰਨਾ ਮੈਨੂੰ। ਤੈਨੂੰ ਮੈਂ ਸਕੀਮ ਦੱਸਾਂ ਇੱਕ ਜੀਜਾ, ਜੇ ਮੰਨੇਗਾ ਪਹਿਲਾਂ ਦੱਸ, ਮੰਨੇਗਾ?
ਕੀ? ਦੱਸ ਤੂੰ ਪਹਿਲਾਂ ਸਕੀਮ ਦੱਸ ਮੈਨੂੰ।
ਤੇਰਾ ਇਹਨੇ ਫੁੱਦੂ ਧਰਤਾ ਹਨਾ ਵੱਡੇ ਜੀਜੇ ਨੇ।
ਹੂੰ।
ਅਸਲ ਦੇ ਵਿੱਚ ਮੈਂ ਜੜ ਫੜੀ ਹੈਗੀ, ਆਉਂਦੇ ਆਉਂਦੇ ਨੇ ਮੈਂ ਦਿਮਾਗ ਲਾਇਆ ਹੈਗਾ। ਤੇ ਉਹ ਹੈ ਜਿਹੜਾ ਬਾਹਮਣ ਨਹੀਂ ਹੈਗਾ ਜਿਹੜਾ, ਅਸਲ ਦੇ ਵਿੱਚ ਦਾ ਬਾਹਮਣ ਫੁੱਦੂ ਹੈਗਾ।
ਕਿਉਂ ਬਾਹਮਣ ਕੇ ਫੁੱਦੂ ਹੈ?
ਹਾਂ, ਤੈਨੂੰ ਇੱਕ ਹੋਰ ਗੱਲ ਦੱਸਾਂ ਮੈਂ, ਆਪਾਂ ਬਾਹਮਣ ਨੂੰ ਘਰੇ ਬੁਲਾਉਣੇ ਆਗੇ।
ਹੂੰ। ਹੂੰ।
ਹੈਂ, ਸਾਡਾ ਇੱਕ ਗੁਰੀ ਸੀਗਾ ਮੇਰਾ ਦੋਸਤ, ਉਹਦਾ ਆਸਟ੍ਰੇਲੀਆ ਵਗ ਗਿਆ।
ਹੂੰ।
ਅਸੀਂ ਇੱਕ ਮੁੰਡਾ ਘਰੇ ਬੁਲਾ ਕੇ ਕੁੱਟਿਆ ਸੀਗਾ।
ਹੋ ਜੂ ਕੰਮ ਤੇਰਾ, ਸੋਮਵਾਰ ਤੱਕ ਹੋ ਜੂਗਾ। ਐ ਕਰੀ, ਗਿਆਰਾਂ ਸੌ ਡਾਲਰ ਪਾ ਦੀ ਮੈਨੂੰ। ਠੀਕ ਆ।
ਕਿਹਦਾ ਫੋਨ ਤੀ ਜੀ ਇਹ?
ਇਹਦਾ ਕੈਨੇਡਾ ਤੋਂ ਤੀ ਮੁੰਡੇ ਦਾ।
ਅੱਛਾ ਜੀ।
ਵਸੀਕਰਨ ਕਰਾਉਣਾ ਕਹਿੰਦਾ ਕਿਸੇ ਦਾ। ਮੈਂ ਕਿਹਾ ਕਰ ਦਾਂਗੇ ਭਾਈ, ਸਾਡਾ ਤਾਂ ਕੰਮ ਹੀ ਇਹੀ ਹੈ।
ਵਸੀਕਰਨ ਕਿਵੇਂ ਜੀ?
ਵਸੀਕਰਨ ਮਤਲਬ ਜੇ ਆਪਾਂ ਕਿਸੇ ਨੂੰ ਚਾਹੁੰਦੇ ਹੋਈਏ, ਉਹਨੂੰ ਆਪਾਂ ਨੇ ਬਸ 'ਚ ਕਰਨਾ ਹੋਵੇ, ਉਹ ਤੰਤਰ ਵਿੱਦਿਆ ਸਾਡੇ ਕੋਲੇ ਮੰਤਰ ਹੁੰਦੇ ਨੇ, ਅਸੀਂ ਬਸ 'ਚ ਕਰਕੇ ਦੇ ਦਿੰਦੇ ਆ ਅਗਲੇ ਨੂੰ।
ਹਾਂਜੀ, ਹਾਂਜੀ, ਵੀ ਕਿਸੇ ਨੂੰ ਜੇ ਕੋਈ ਨੂੰ ਕੋਈ ਪਿਆਰ ਕਰਦਾ ਹੋਵੇ, ਬੱਸ 'ਚ ਵਸੀਕਰਨ ਹੋ ਜੂ ਜੀ।
ਹਾਂ, ਉਹਨੂੰ ਬਸ 'ਚ ਕਰ ਦਿੰਦੇ ਆ ਅਸੀਂ।
ਇਹ ਮੇਰੀ ਭਾਬੀ ਨੂੰ ਕਰਦਾ ਪਿਆ। ਫਿਰ ਇਹ ਐ ਤਾਂ ਐ ਹੋ ਗਿਆ ਜੀ ਵੀ ਜਿਵੇਂ ਵਸੀਕਰਨ ਬਸ ਵਸੀਕਰਨ ਹਨਾ, ਬਸ ਬਸ ਵਸੀਕਰਨ।
ਹਾਂ, ਬਸ 'ਚ ਕਰਨਾ ਕਿਸੇ ਨੂੰ। ਹਾਂ ਹਾਂ,
ਇੱਕ ਉਹ ਹੁੰਦਾ ਜੀ ਮੁੱਠ ਕਰਨੀ, ਫਿਰ ਉਹਦਾ ਮਤਲਬ ਇਹ ਹੁੰਦਾ ਜੀ ਵੀ
ਕੰਨ ਤੇ ਮਾਰੂ ਜੇ ਠੱਠਾ ਕੱਢਿਆ ਬਾਰੇ, ਹੋਰ ਹੀ ਬੌਲ ਮਾਰੀ ਜਾਊਗਾ ਬੌਲਾ।
ਐ ਨਹੀਂ ਕਹਿੰਦਾ ਜੀ।
ਚੱਲ
ਇਹ ਬੱਸ ਚ ਕਰ ਦਿੰਦੇ ਹੋ ਜੀ ਤੁਸੀਂ? ਕੀ ਕੀ ਚਾਹੀਦਾ ਹੁੰਦਾ ਜੀ?
ਕਰ ਦਿੰਦੇ ਆ, ਤੈਂ ਕਰਾਉਣਾ ਕਿਸੇ ਨੂੰ ਕਰ ਦਾਂਗੇ, ਆ ਜਾ ਬਹਿ ਕੇ ਕਰਦੇ ਆ ਗੱਲ।
ਹਾਂ ਜੀ।
ਦੇਖ ਪੜਦਾ ਫੁੱਦੂ ਤਾਂ ਬਣਾਣਾ। ਮੈਂ ਆਇਆ ਦੋ ਮਹੀਨੇ ਬਾਅਦ ਮਸ਼ੀਨ ਤੋਂ, ਦਿਮਾਗ 'ਚ ਨਾ ਗਲੀਸ ਭਰਿਆ ਪਿਆ ਹੈ। ਹੁਣ ਮੇਰਾ ਬਾਲਾ ਮਾਰਿਆ। ਦੇਖ, ਪਿਆਰ ਨਾਲ ਪੁੱਛੂਗਾ ਗੱਲ, ਤੂੰ ਸੱਚ ਸੱਚ ਦੱਸ ਦੇ ਮੈਨੂੰ। ਸਾਡੇ ਰਾਹੂ ਕੇਤੂ ਨੇ ਜਿਹੜੇ ਤੂੰ ਕਹਿੰਦਾ ਸੀਗਾ ਅੱਡ ਅੱਡ ਕਰਨੇ ਪੈਣਗੇ, ਉਹ ਤਾਂ ਘਰ ਠੀਕ ਹੋਊ ਸਾਡਾ?
ਮੈਂ ਤਾਂ ਸੱਚੀ ਗੱਲ ਕਰਨੀ ਪੈਣਗੇ ਭਾਈ, ਹੋਰ ਕੀ ਹੈ, ਹੋਰ ਹੱਲ ਹੀ ਨਹੀਂ ਕੋਈ।
ਪੱਕੀ ਗੱਲ ਹੈ? ਅੱਛਾ ਠੀਕ ਹੈ।
ਕੀ ਗੱਲ ਹੋ ਗਈ ਭਾਈ?
ਨਾ ਮੈਂ ਹੱਥ ਸੁੱਚੇ ਕਰਾ ਲੂੰ ਤੇਰੇ।
ਉਹ ਪਾਪ ਲੱਗੂ ਭਾਈ, ਆਹ ਕੀ ਕਰੀ ਜਾਂਦਾ ਉਹ ਪਾਗੂ? ਉਹ
ਭਾਗੂ ਨੂੰ ਕਾ ਬੁਲਾਉਣਾ?
ਭਾਗੂ ਤਾਂ
ਭਾਗੂ ਨੂੰ ਕਾਹਤੋਂ ਲਾਉਣਾ ਹੈ?
ਓਏ ਓਏ ਕੀ ਹੋ ਗਿਆ ਓਏ? ਉਹ ਪਾਪੀ ਓਏ, ਪਾਪ ਲੱਗੂ ਓਏ।
ਖੜ ਜਾ, ਇਹਨੂੰ ਬੋਲ, ਖੜ ਜਾ, ਇਹਨੂੰ ਪਹਿਲਾਂ ਬੋਲਣ ਦੇ, ਬੋਲਣ ਦੇ।
ਬੋਲ ਪੋ ਜੀ, ਕੀ ਬੋਲਦੇ ਹੋ?
ਹਾਂ ਹਾਂ,
ਆ ਫੜ ਦੋ ਹਜ਼ਾਰ ਦਾ ਨੋਟ, ਭਾਗੂ ਨੇ ਮੈਨੂੰ ਪੰਜ ਸੌ ਦਿੱਤਾ ਦੀ।
ਫਿਰ ਵੱਧ ਕਿਉਂ ਦਿੰਦੇ?
ਛੱਡ ਦੋ ਮੈਨੂੰ, ਛੱਡ ਦੋ, ਛੱਡ ਦੋ।
ਤੈਂ ਮੁਝੇ ਸਾਲਾ ਤੈਨੂੰ ਕਿ
ਇੱਕ ਮਿੰਟ, ਇੱਕ ਮਿੰਟ ਖੜੀ ਹਲੇ, ਇੱਕ ਮਿੰਟ ਹੋਰ ਚੀਜ਼ ਪੁੱਛਦੇ ਆ, ਬਚਪਨ ਵਾਲੀ ਚੀਜ਼ ਇੱਥੇ ਰੱਖ ਮੂੰਹ।
ਹਾਂ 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 ਹਾਂ,
ਮੈਨੂੰ ਐਂ ਦੱਸੋ ਜੀ, ਤੁਸੀਂ ਉਹ ਗੇਮਾਂ ਖੇਡਦੇ ਹੁੰਦੇ ਸੀ ਕਿੰਨੂ ਛੋਟੇ ਹੁੰਦੇ, ਦਾਈਆਂ ਦੁੱਕੜੇ?
ਹਾਂ, ਲੁਕੜ ਮਿੱਚੀ, ਦਾਈਆਂ ਦੁੱਕੜੇ, ਫੜਨ ਬਰੀਕਾ, ਜਮਗੀ ਗੁਰਗੀ, ਬਾਂਦਰ ਕੀਲਾ।
ਹਾਂ, ਹੋਰ ਹੋਰ ਕਿਹੜੀਆਂ ਕਿਹੜੀਆਂ? ਹਾਂ ਹਾਂ, ਹੋਰ ਕਿਹੜੀ? ਬੰਦ ਕਿਹਦਾ ਥੋਂ ਥੋੜਾ ਖੇਡਿਆ ਨਹੀਂ ਜਾਣਾ, ਇਹ ਕਰਦਾ ਪੰਨਾ ਕੂੜਾ ਖੇਡਿਓ, ਅੰਨਾ ਕੂੜਾ, ਅੰਨਾ ਕੂੜਾ ਖੇਡੋ, ਅੰਨਾ ਕੂੜਾ।
ਉਹ ਛੱਡ ਦੋ ਨਾ।
ਇੱਕ ਮਿੰਟ, ਹਾਂ, ਇਹਨੂੰ ਇੰਨਾ ਕੂੜਾ
ਇਹਨੂੰ ਖੜਾ। ਇਹ ਤੂੰ ਇੰਸਟਾਗ੍ਰਾਮ ਤੋਂ ਦੇਖ ਕੇ ਇਲਾਜ ਕਰਦਾ ਤੂੰ ਹੈ ਟੱਟੂ ਦਾ ਪੰਡਤ ਆ ਤੂੰ ਹੈ?
ਤਾਹਾਂ ਮੂੰਹ ਤੇ ਕਿਉਂ ਤਾਹਾਂ?
ਭੈਣ ਚੋ ਕੁੜੀਆਂ ਨਾਲ ਵੀਡੀਓ ਕਾਲਾਂ ਕਰਦਾ ਤੂੰ ਸਾਲਾ ਵੱਡਾ ਪੰਡਤ ਆ।
ਠੀਕ ਆ, ਖਰਜਾ ਆਦਾ ਕਰ ਲਈਏ। ਇੱਕ ਮਿੰਟ, ਹਜੇ ਤੇਰੀ ਹਜੇ ਹਜੇ ਨਹੀਂ ਦਾਈ ਦੇਣੀ, ਹਜੇ ਪੁੱਗ ਦਾ ਬਗਾੜਾ ਕਰ ਲਈਏ ਨਾ।
ਅਰੇ ਮੇਰੇ ਸਾਲਾ ਸੌਂਫ ਮੰਗਦਾ ਦੀ।
ਇੱਕ ਮਿੰਟ,
ਉਹ ਛੱਡ ਦੋ ਓਏ, ਦਾਈਆਂ ਦਾ ਦੇ ਲੈ ਲੋ।
ਘਰ ਮੈਂ ਖੂਨ ਕੇ ਸਿੱਟੇ ਆਣਾ ਸੱਚ ਹੈ?
ਮੁੱਠ ਕਰਨੀ ਸੱਚ ਹੈ?
ਦੇਸ਼ ਵਿਦੇਸ਼ ਵਿੱਚ ਰੁਕਾਵਟ ਸੱਚ ਹੈ?
ਆਏ
ਵਿਆਹ ਦੇ ਵਿੱਚ ਜਿਹੜਾ ਰੁਕਾਵਟ ਆਉਂਦੀ ਹੈ, ਸੱਚ ਹੈ? ਹੈਂ?
ਖਰਜ ਇੱਕ ਵਸੀਕਰਨ ਸੱਚ ਹੈ?
ਹੱਥ ਦੇਖੇਗਾ, ਕੁੰਡਲੀ ਦੇਖੇਗਾ ਭੈਣ ਦਾ।
ਇੱਕ ਮਿੰਟ, ਜਿਹੜਾ ਤੁਸੀਂ ਕਹਿੰਦੇ ਹੋ ਕਿ ਵੀ ਅਸੀਂ ਇੱਕ ਘੰਟੇ में ਸਾਵਧਾਨ ਕਰਤੇ हैं, ਚੈਲੰਜ ਕਰਤੇ हैं, ਸੱਚ ਹੈ?
ਹਾਂ, ਮੰਗਲੀਕ ਕੁੜੀ ਸੱਚ ਹੈ? ਭੈਣ ਦੇ
ਸੱਚ ਹੈ?
ਉਹ ਭਾਗੂ
ਮੇਰੇ ਸਾਲੇ ਨੂੰ ਤਾਂ ਛੱਡ।
ਸੱਚ ਹੈ?
ਸੱਚ? ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਤੁਹਾਡਾ ਨਾਂ ਕੀ ਹੈ ਜੀ?
ਹਾਂ, ਨਾ ਕੀ ਆ ਤੇਰਾ ਓਏ?
ਇੰਸਟਾਗ੍ਰਾਮ ਤੇ ਅਮਨ ਦਾ ਹੈ।
ਚੱਲ ਮੈਨੂੰ ਪਤਾ ਤੇਰਾ ਉਹ ਵੀ ਉਹੀ ਤੇਰਾ ਯਾਰ ਪੰਡਤ ਵਾਲਾ।
ਆਮਣ ਵਾਲਾ ਨਹੀਂ ਜੀ, ਜਿਹੜਾ ਜੇ ਜਿਹਦੇ ਜਿਹਦੇ ਵਿਜ਼ਿਟਿੰਗ ਕਾਰਡ ਛਪੇ ਹੋਏ ਨੇ, ਉਹ ਦੱਸੋ ਜੀ।
ਪੰਡਤ ਸ਼ਾਸਤਰੀ ਚਾਦਰ ਭੁਜੈ
ਇੱਕ ਮਿੰਟ ਜੀ, ਇੱਕ ਮਿੰਟ। ਪੰਡਤ ਸ਼ਾਸਤਰੀ ਚਤੁਰਭੁਜ, ਕਿੱਥੇ ਰਹਿੰਦੇ ਹੋ ਜੀ? ਸੁਨਾਮ?
ਪੁਲ ਕੇ ਨੀਚੇ।
ਸੁਨਾਮ ਪੁਲ ਕੇ ਨੀਚੇ, ਗੰਦੇ ਨਾਲੇ ਕੇ ਨੀਚੇ ਰਹਿੰਦੇ ਨੇ।
ਚੌਵੀ ਘੰਟੇ ਸਰਵਿਸ। ਖੜ ਜਾ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਖੜ ਜਾ, ਇੱਕ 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 ਮਿੰਟ ਖੜ ਜਾ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਭੱਜਣਾ ਨਹੀਂ।
ਇਹ ਅੱਖ ਅੱਖ ਦੇ ਬੰਨੀ, ਇੱਕ ਅੱਖ ਦੇ ਬੰਨੀ, ਇੱਕ ਮਿੰਟ, ਇੱਕ ਮਿੰਟ ਖੜ ਜਾ।
ਹਾਂ, ਇੱਕ ਮਿੰਟ, ਮੈਂ ਬੰਦਾ, ਮੈਂ ਬੰਦਾ, ਮੈਂ ਬੰਦਾ, ਇੱਕ ਮਿੰਟ, ਇੱਕ ਤਾਂ
ਇਹ ਅੱਖਾਂ ਦੇ ਬੰਨ, ਅੱਖ ਦੇ ਬੰਨੀ। ਹਾਂ, ਇਹ ਇੱਥੇ ਇਹ ਆ ਕਿੰਨੀਆਂ ਉਂਗਲਾਂ ਨੇ ਭਲਾ? ਇਹ ਆਹਾ ਭਲਾ ਕਿੰਨੀਆਂ ਉਂਗਲਾਂ ਨੇ?
ਮੈਂ ਤਾਂ ਕੁਛ ਨਹੀਂ ਦਿੰਦਾ ਭਾਈ, ਪੰਬੂ ਤਾਰੇ ਜੇ ਦੀਂਦੇ ਨੇ।
ਫਿਰ ਸਾਲੇ ਸਾਡੇ ਰਾਹੂ ਕੇ ਤੂੰ ਕਿਵੇਂ ਦੀ, ਰਾਹੂ ਕੇ ਤੂੰ ਕਿਵੇਂ ਦੇਗਾ ਤੈਨੂੰ, ਰਾਹੂ ਕੇ ਤੂੰ ਕਿਵੇਂ ਦੇਗਾ?
ਹਾਂ, ਰਾਹੂ ਕੇਤੂ ਕਿਵੇਂ ਦੀਗੇ, ਕਿਵੇਂ ਦੀਗੇ?
ਮੇਰਾ ਸਾਲਾ ਪੰਜ ਸੌ ਰੁਪਏ।
ਇੱਕ ਮਿੰਟ ਜੀਜਾ, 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 ਖੜੇ ਹੋਇਓ ਜੀ, ਖੜੇ ਹੋਇਓ।
ਉਹ ਪਾਪੀ।
ਆ ਲਾਹੇ ਉਹਨਾਂ ਨਹੀਂ ਹੋਰ ਵੱਢਾਂਗੇ। ਚਲੋ ਖੜੇ ਹੋ ਜਾਓ, ਖੜਾ ਹੋ।
ਖੜਾ ਹੋ, ਖੜਾ ਹੋ, ਖੜਾ ਹੋ, ਖੜਾ ਹੋ।
ਇੱਕ ਲੱਤ ਤੇ ਉਹ ਖੋੜ ਦੇ ਨਾ ਘੋੜਾ ਨਾ ਦਾਈ ਦੇ।
ਮੈਂ ਦੰਦਾ ਤਾਂ।
ਹਾਂ, ਚੱਲ।
ਹਾਂ ਜੀ, ਇੱਕ ਲ- ਉਹਤੇ ਹੈ ਜੀ।
ਇਹ ਭੈਣ ਨੂੰ ਤੇਰੀ ਨੂੰ ਪੰਡਤਾ ਸਾਲਾ। ਉਹ ਭੈਣ ਭੈਣ ਉਹ ਭੈਣ, ਉਹ ਤੇਰੀ।
ਉਹ ਭੱਜ ਗਿਆ ਓਏ, ਭੱਜ ਗਿਆ, ਭੱਜ ਗਿਆ। ਉਹ ਤੂੰ ਕਿੱਥੇ ਮਾਰਿਆ?